ਮੀਂਹ ਤਾਂ ਆ ਗਿਆ, ਕਾਪੀਰਾਈਟ ਆ ਜਾਣਾ।
ਪਾਲਾ ਪਾ।
ਰੂ ਰੂ ਮਾਇਓ
ਰੋਮ ਰੋਮ ਬਾਜੋ ਆਪ ਕਹਿੰਦੇ ਹੋ।
ਸੁਹਾਣਾ ਮੌਸਮ।
ਮੀਂਹ ਘੱਟ ਪੈ ਰਿਹਾ, ਹਵਾ ਜ਼ਿਆਦਾ ਚੱਲ ਗਈ।
ਮੀਂਹ ਪੈ ਰਿਹਾ, ਮੁੰਡੀ ਪਤੰਦਰਾ ਦਰਖਤ ਥੱਲੇ ਖੜਾ। ਵਿਊ ਦੇਖੋ ਸਾਰਾ ਘੈਂਟ ਆ ਰਿਹਾ।
ਹਾਂ।
ਯਾਰਵੀਰ ਸਿੰਘ ਮੁੰਡੀ।
ਬੜਾ ਵੀ ਸਿੰਘ ਜੱਟਾ।
ਓਏ ਹੈਲੋ, ਨਾ ਮੈਂ ਚੱਡਾਂ ਨਾ ਮੈਂ ਵੀਰਾਂ ਨਾ ਮੈਂ ਸਿੰਘਾਂ, ਕੱਲਾ ਮੁੰਡੀ ਆ
ਫਿਰ ਤੂੰ ਫਿਰ ਤੂੰ ਏਡੀਆ।
ਮੈਂ, ਪਰਮ ਮੁੰਡੀ ਆ ਸਿਰਫ।
ਕੀ ਗੱਲ ਕੀ ਓਏ?
ਬਿਲ- ਬਿਜਲੀ ਲਸ਼ਕੀ ਆ, ਗੜਕੀ ਨੀ।
ਦੱਸ ਕੀ ਤੇ
ਇੱਧਰ ਬਾਹਲਾ ਘੈਂਟ ਆ।
ਤੋਂ ਗੱਲਾਂ ਹੋ ਗਿਆ। ਹਾਂ।
ਬੱਦਲ ਦੇਖੋ ਬਈ, ਮੀਂਹ ਪਈ ਜਾਂਦਾ, ਰਾਤ ਨੂੰ ਕਲੀਅਰ ਨਹੀਂ ਦਿਖ ਰਿਹਾ। ਬਹੁਤ ਬੱਦਲ। ਆਪਾਂ ਨੇ ਤਾਂ ਹਜੇ ਖੇਤ ਵੀ ਨਹੀਂ ਵਾਹਿਆ।
ਚੱਲ ਹਰਾ ਬੀਜਿਆ, ਹਰੇ ਨੂੰ ਪਾਣੀ ਲੱਗ ਗਿਆ।
ਹੂੰ, ਹਰਾ ਬੀਜਿਆ। ਆਪਾਂ ਨੇ ਤਾਂ ਹਜੇ ਖੇਤ ਵੀ ਨਹੀਂ ਵਾਹਿਆ। ਆਹ ਆਪਣੀ ਪਨੀਰੀ ਬਹੁਤ ਸੋਹਣੀ ਹੋ ਗਈ। ਪਨੀਰੀ ਦੇਖੋ, ਮਾਰ ਦਿਆ ਛਾਈਆਂ, ਸ਼ਾਈਨਿੰਗ ਸ਼ਾਈਨਿੰਗ। ਚਲੋ ਬਾਏ ਬਾਏ, ਮਿਲਦੇ ਆ ਫੇਰ ਘਰੇ ਜਾ ਕੇ। ਓਏ ਯਾਏ,
ਅੰਦਰ ਵੜ ਜੋ।
ਮੀਂਹ ਬਹੁਤ ਜੋਰਾਂ ਸ਼ੋਰਾਂ ਤੇ ਪੈ ਰਿਹਾ। ਆਪਾਂ ਨੇ ਖੇਤ ਵਹਾਉਣਾ ਸੀ ਪਰ ਮੀਂਹ ਫਿਰ ਪੈ ਗਿਆ, ਪਤਾ ਨਹੀਂ ਹੁਣ ਕਦੋਂ ਵਾਹਿਆ ਜਾਣਾ। ਚਲੋ ਰੱਬ ਤਾਂ ਸਾਥ ਦੇ ਰਿਹਾ, ਜੇ ਬੰਦੇ ਨਹੀਂ ਸਾਥ ਦੇਵੇ।
ਵੀ ਪਤਾ ਨਹੀਂ ਕਿੱਦਾਂ ਸਾਡੇ ਤੇ ਦਇਆ ਦਇਆਵਾਨ ਹੋਇਆ, ਮੀਂਹ ਪਾ ਰਿਹਾ ਵਾ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਅਸੀਂ ਵੀ ਵਧੀਆ ਠੀਕ ਠਾਕ ਹਾਂ। ਤੇ ਬਾਕੀ ਮੌਸਮ ਤੁਸੀਂ ਦੇਖ ਲਿਆ, ਬਹੁਤ ਵਧੀਆ ਹੋ ਗਿਆ, ਬਟ ਮੈਨੂੰ ਓਨਾ ਵਧੀਆ ਨਹੀਂ ਲੱਗਦਾ। ਕਹਿੰਦੇ ਹੁੰਦੇ ਆ ਜਦੋਂ ਤੱਕ ਵੱਗ 'ਚ ਵੱਛੀ ਆਪਦੀ ਨਹੀਂ ਨਾ ਹੋਵੇ, ਉਦੋਂ ਵੱਗ ਵਧੀਆ ਨਹੀਂ ਲੱਗਦਾ। ਤੇ ਅੱਜ ਖੇਤ ਵਾਹੁਣ ਦੀ ਪੂਰੀ ਪੂਰੀ ਤਿਆਰੀ ਸੀ, ਬਟ ਫਿਰ ਮੀਂਹ ਪੈ ਗਿਆ, ਹੁਣ ਖੇਤ ਨਹੀਂ ਵਾਹਿਆ ਜਾਣਾ, ਪਾਣੀਓ ਪਾਣੀ ਖੜਾ। ਤੁਹਾਨੂੰ ਦਿਖਾ ਦਿੰਨੀ ਆ, ਲਓ ਜੀ। ਤੇ ਚਲੋ ਦੇਖੀ ਜਾਂਦੀ ਆ, ਜੋ ਵਾਹਿਗੁਰੂ ਨੂੰ ਮਨਜ਼ੂਰ ਆ ਉਹੀ ਹੋਣਾ। ਤੇ ਬਾਕੀ ਪੱਠੇ ਅੱਜ ਬੀਜੇ ਸੀ, ਜਦੇ ਬਸ ਘੰਟੇ ਅੱਧੇ ਕੁ ਘੰਟੇ ਬਾਅਦ ਮੀਂਹ ਪੈ ਗਿਆ। ਉਹ ਕਿੱਧਰ ਨੂੰ ਜਾਂਦੇ ਕਮਲੀ। ਥੋੜਾ ਕੁ ਟਾਈਮ ਬਾਅਦ ਮੀਂਹ ਪੈ ਗਿਆ। ਤੇ ਹੋਰ ਤੁਸੀਂ ਦੱਸੋ, ਮੀਂਹ ਤੁਹਾਡੇ ਕਿੰਨਾ ਕੁ ਪੈ ਗਿਆ? ਸਾਡੇ ਮੀਂਹ ਤਾਂ ਵਾਧੂ ਪਈ ਜਾਂਦਾ। ਤੇ ਪਨੀਰੀ ਵੀ ਆਪਣੀ ਵਧੀਆ ਹੋ ਗਈ। ਮੈਂ ਉਹ ਉੱਥੇ ਜਾਣਾ ਸੀ ਪਨੀਰੀ ਕੋਲੇ, ਮੈਂ ਇੱਧਰ 'ਚ ਆ ਗਈ, ਉੱਧਰ 'ਚ ਚੱਲਦੇ। ਤੇ ਆਪਣੀ ਹਾਲੇ ਪਨੀਰੀ ਜਿਹੜੀ ਨਿਆਣੀ ਆ, ਛੋਟੀ ਆ ਹਾਲੇ। ਜਾ ਰੇ ਕਿੱਧਰ ਨੂੰ ਚੱਲੇ ਕਮਲੇ, ਘਰੇ ਆ ਜਾਓ। ਇੱਕ ਆਹ ਪਤਾ ਨਹੀਂ ਕਿੱਥੇ ਇਹ ਕਹੀ ਜਾਂਦੇ ਨੇ ਰੋਮ ਰੋਮ ਬਾਈਓ ਆ, ਸਾਰੇ ਕਹੀ ਜਾਂਦੇ ਨੇ। ਉਹ ਜਿਹੜੀ ਹਲਦੀ ਜੀ ਵਾਲੀ ਵੀਡੀਓ ਵੀ ਹਨਾ ਬਹੁਤ ਵਾਇਰਲ ਆ, ਮੇਰੇ ਕੋਲ ਹਾਲੇ ਤੱਕ ਨਹੀਂ ਆਈ। ਇਹਦਾ ਮਤਲਬ ਮੈਂ ਇੰਸਟਾਗ੍ਰਾਮ ਨਹੀਂ ਦੇਖਦੀ। ਆ ਬੰਦਾ ਇੰਸਟਾਗ੍ਰਾਮ ਬਹੁਤ ਦੇਖਦਾ ਆ, ਉਹ ਵੀ ਮੇਰੇ ਵਾਲੇ ਫੋਨ ਦੇ ਵਿੱਚ, ਮੇਰੇ ਵਾਲੀ ਆਈਡੀ ਤੋਂ।
ਮੈਂ ਕਿੱਥੇ ਦੇਖਦਾ।
ਹਾਂ, ਫਿਰ ਤੁਸੀਂ ਕਿਹਾ ਵੀ ਬਹੁਤ ਰੀਲਾਂ ਆਉਂਦੀਆਂ ਨੇ ਇੰਸਟਾਗ੍ਰਾਮ ਤੇ। ਮੇਰੇ ਕੋਲ ਮੈਂ ਰੀਲਾਂ ਹੁਣ ਦੇਖਣ ਵੀ ਲੱਗੀ, ਮੇਰੇ ਕੋਲ ਇੱਕ ਵੀ ਰੀਲ ਨਹੀਂ ਆਈ।
ਲੈ
ਉਹ
ਹੈਂ, ਉਹ ਕਹਿੰਦੇ ਵੀ ਗਧੇ ਨੂੰ ਦਿੱਤਾ ਖੂਹ ਨੂੰ ਪਿੱਛੇ ਨੂੰ ਮੁੜੀ ਜਾਵੇ ਵੀ ਖੋਤੇ ਨੂੰ, ਉਹ ਗੱਲ ਤੈਂ ਕਰਤੀ। ਮੈਨੂੰ ਕੀ ਪਤਾ ਮੈਂ ਇੰਸਟਾਗ੍ਰਾਮ ਹੁੰਦਾ ਕੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਉਲਟਾ ਬੋਲ ਗਏ ਤੁਸੀਂ। ਕਹਿੰਦੇ ਹੁੰਦੇ ਖੋਤੇ ਨੇ ਦਿੱਤਾ ਨੂਣ, ਕਹਿੰਦਾ ਅੱਖ ਭੰਨਤੀ, ਉਲਟਾ ਬੋਲ ਗਏ। ਹੂੰ
ਆਲੇ ਦੁਆਲੇ ਪੀਲੀ ਪੈ ਗਈ ਵੀ ਤਾਂ।
ਪੀਲਾ ਪੈ ਗਿਆ ਹੋ ਉੱਥੋਂ ਗਿਆ ਥੋੜੀ ਜਿਹੀ ਪੀਲੀ, ਉਹੀ ਜਿੱਥੇ ਰਿਓ ਰਹਿ ਗਿਆ, ਰਿਓ ਨਹੀਂ ਪਿਆ।
ਗੁਰਾ ਕਹਿੰਦਾ ਹਜੇ ਤਾਂ ਟਾਈਮ ਬਹੁਤ ਆ।
ਹਾਂ
ਮੈਂ ਕਿਹਾ ਟਾਈਮ ਕਿੱਥੇ ਆ?
ਓਏ ਲਿਬੜ ਜਾ ਕੱਪੜੇ ਇੰਨੇ ਧੋਣ ਨੂੰ ਕਰੋਗੇ? ਕੱਲ ਤਾਂ ਤੁਹਾਡੇ ਦੋਹਾਂ ਜਣਿਆਂ ਦੇ ਛੇ ਛੇ ਸੂਟ ਧੋਤੇ ਨੇ। ਕੀ ਕਹਿੰਦਾ ਹਾਲੇ ਪਨੀਰੀ ਨਿਆਣੀ ਆ। ਚਲੋ ਕੋਈ ਗੱਲ ਨਹੀਂ, ਰੱਬ ਖੇਤ ਗਿੱਲਾ ਕਰੀ ਜਾਂਦਾ ਵਧੀਆ।
ਮੈਂ ਕਿਹਾ ਦੱਸ ਦੇਣਾ ਦੇ ਦੇਣਾ ਟਾਈਮ ਬਥੇਰਾ ਸਭ ਹੋ ਜਾਣਾ।
ਚੱਲ ਕੋਈ ਗੱਲ ਨਹੀਂ, ਦੇਖੀ ਜਾਊ। ਨਾਲੇ ਕੀ ਫਿਕਰ ਕਰਨਾ, ਸਾਡੀ ਫਿਕਰ ਕਰਨ ਨੂੰ ਤਾਂ ਲੋਕ ਹੈਗੇ, ਅਸੀਂ ਵਿਹਲੇ ਟੈਨਸ਼ਨ ਲੋਕਾਂ ਨੂੰ।
ਨਾਲੇ ਭਾਈ ਅਗਲਾ ਸਾਹਿਬ ਗਿੱਟੀਆਂ ਬਿੱਟੀਆਂ ਗਿਣ ਕੇ ਦੱਸ ਜਾਂਦਾ
ਹੂੰ ਕੀ ਦੱਸ ਜਾਂਦਾ?
ਵੀ
ਆਹੋ ਹਾਂ, ਆ ਇੰਨੇ ਉਹ ਇੰਨੇ। ਤੁਸੀਂ ਭਾਈ ਪੁੱਛਦੇ ਹੋ ਵੀ ਉਹ ਵੀਡੀਓ ਕਿਹਦੇ ਬਾਰੇ ਪਾਈ ਆ, ਉਹ ਵੀਡੀਓ ਬਸ ਮੇਰੇ ਆਪ ਦੇ ਕਿਸੇ ਲਈ ਪਈ ਆ। ਮੇਰਾ ਉਹ ਹੈ ਨਹੀਂ ਹੈਗਾ, ਸੀਗਾ ਮੇਰਾ, ਪਰ ਹੁਣ ਮੇਰਾ ਮੇਰੇ ਆ ਦੋ ਬੱਚੇ ਤੇ ਇੱਕ ਆ ਮੇਰਾ ਘਰ ਵਾਲਾ, ਇੱਕ ਤੁਸੀਂ ਮੇਰੀ YouTube family ਹੈ।
ਆ ਮੀਂਹ ਫੇਰ ਆਉਂਦਾ ਆ ਜਲੰਧਰ ਮੀਂਹ ਆਉਂਦਾ ਉਹਦੇ। ਉਹ ਮੀਂਹ
ਉਹ ਮੀਂਹ ਆਉਂਦਾ। ਹਾਂ ਨਿਆਣੇ ਦੇਖਿਆ ਆ ਨਿਆਣਿਓ, ਆ ਦੇ ਉਹ ਆ ਦੇ ਇਧਰੋਂ ਵੀ ਆਉਂਦਾ, ਭੱਜ ਲੋ ਮੀਂਹ ਆ ਗਿਆ।
ਓ ਯੇ ਓ ਯੇ।
ਆ ਦੇ ਇਧਰੋਂ ਵੀ ਮੀਂਹ ਆਉਂਦਾ, ਆ ਦੇ ਉਧਰੋਂ ਵੀ ਮੀਂਹ ਆਉਂਦਾ।
ਇੱਕ ਜਾਦੂ ਦਿਖਾਉਣਾ।
ਉਧਰ ਨਹੀਂ ਹੈਗਾ, ਦੇਖ ਉਧਰ ਮੀਂਹ ਨਹੀਂ ਪੈਂਦਾ। ਪਟਾਕੇ ਅਸੀਂ ਬਥੇਰੇ ਵਜਾ ਬਥੇਰੇ ਵਜਾਏ ਨੇ ਅਸੀਂ ਪਟਾਕੇ ਵਜਾਈ।
ਬੈਰੀ ਥੱਲੇ ਕਰਕੇ ਆ। ਆਹ ਸਮਝੋ ਬੈਰੀ ਆ,
ਹਾਂ
ਇਹ ਹਟਾ, ਆਏ ਹਾਏ ਸਮਝ ਗਏ।
ਆਹ ਬੈਰੀ ਆ, ਐ ਮਾਰ ਦੇਣਾ।
ਹਾਂ ਇਹ
ਆ ਦੇ ਮੀਂਹ ਆ ਗਿਆ ਨਿਆਣੇ ਦੇਖੋ। ਯਾਰ ਪਹਿਲਾਂ ਕਹਿੰਦਾ ਕਹਿੰਦਾ ਭਾਫਾਂ ਉੜਦੀਆਂ ਨੇ, ਭਾਫਾਂ ਨਹੀਂ ਸੀਗੀਆਂ ਯਾਰ, ਉਹ ਉਹ ਮੀਂਹ ਸੀਗਾ। ਕੀ ਬਣਾਈਏ ਨਿਆਣੇ, ਮੀਂਹ ਪੈ ਗਿਆ। ਅੱਗੇ ਮੀਂਹ ਪੈ ਜਾਣਾ ਜਦ ਹੈ ਬੈਰੀ ਧਰ ਲੋ ਚੁੱਲ੍ਹੇ ਤੇ, ਬੈਰੀ ਤਾਂ ਰਹਿੰਦੇ ਚੁੱਲ੍ਹੇ ਤੇ ਨੇ।
ਬੈਰੀ ਧਰ ਲਓ ਬਸ ਚੁੱਲ੍ਹੇ ਤੇ ਬੈਰੀ ਧਰ ਲਓ।
ਆ ਪੈ ਹੁਣ ਦਫਾ ਹੋਣ ਬੈਰੀ। ਹੂੰ ਖਸਮਾਂ ਨੂੰ ਮੈਂ ਜਦ ਤੱਕ ਮੈਂ ਕਹਿਨੀ ਆ ਵੀ ਮੈਂ ਛੱਡ ਦੇਣਾ ਇਹ ਸਾਰਾ ਕੁਝ, ਭੁੱਲ ਜਾਣਾ ਵੀ ਮੇਰਾ ਅਵੇ ਤਵੇ ਹੋਰ ਕੋਈ ਹੈਗਾ ਮੇਰੇ ਬੱਚਿਆਂ ਤੋਂ ਇਲਾਵਾ।
ਅਸੀਂ ਤੇ ਵੈਸੇ ਮਜ਼ਾਕ ਕਰ ਰਹੇ।
ਜਾਂ ਨੂੰ ਫੇਰ ਆ ਕੇ ਟੰਗ ਵਸਾਉਣ ਵਸਾਉਣਗੇ, ਫੇਰ ਆ ਕੇ ਟੰਗ ਵਸਾਉਣਗੇ।
ਆ ਬੈਰੀ ਐ,
ਹਾਂ, ਪੈਰੀ ਤੋਂ ਆਈ ਚੂਰ ਚੂਰ।
ਅਮਰੂਦ ਪੱਕ ਜਾਣ, ਅਮਰੂਦ ਮਰਾਦ ਖਾਇਆ ਕਰੀਏ।
ਬੈਰੀ ਤਾਂ ਚੂਰ ਚੂਰ ਕਰਦੀ ਆ।
ਹਾਂ, ਰੋਮ ਰੋਮ ਭਾਈਓ।
ਸਿਵਿਆਂ 'ਚ ਲੱਤਾਂ ਨੇ ਜਿਵੇਂ ਕਹਿੰਦੇ, ਕਬਰਾਂ 'ਚ ਲੱਤਾਂ। ਬੁੜੀ ਘੋੜੀ ਲਾਲ ਲਗਾਮ ਬਣੀ ਕੇ ਰਹਿੰਦੀ ਆ ਹਰ ਟਾਈਮ।
ਚੱਲ ਛੱਡ।
ਮੇਰੇ ਨਿਆਣਿਆਂ ਤੋਂ ਬੜੇ ਤਾਂ ਪੋਤੇ ਦੋਤੇ ਨੇ, ਹਾਲੇ ਵੀ ਅਕਲ ਨਹੀਂ ਹੈਗੀ ਡੱਕੇ ਦੀ।
ਆਇਆ ਹੁਸਨ ਘਟਾ।
ਹਾਂ ਹੋਏ ਹੁਸਨ ਕਢਾਓ ਭਾਈ, ਲੈ ਭਾਈ ਹੁਸਨ ਕਢਾ ਦੀ ਗੱਲ। ਪਰਸੋਂ ਮੈਂ ਉਹ ਇੱਥੇ
ਕੱਚ ਚ ਲੈ ਕੇ ਬੈਰੀ, ਕੱਚ ਚ ਲੈ ਕੇ ਮਾਰਦੇ
ਨਹੀਂ ਯਾਰ ਕਹਿੰਦਾ ਹੁੰਦਾ, ਯਾਰ ਦੱਸੀ ਦੱਸੀ ਤੇਰੇ ਵਰਗੇ ਨਾ ਮੈਂ
ਬੈਰੀ ਕੱਚ ਚ
ਪਿੱਛੇ
ਕਹਿੰਦਾ ਕਹਿੰਦਾ ਤੇਰੇ ਵਰਗੇ ਤਾਂ ਮੈਂ ਪੱਪੀਆਂ ਲੈ ਲੈ ਮਾਰ ਦੂੰ। ਇਹ ਜਾਂਦੀਆਂ ਅਸੀਂ ਨੀ ਲੈਂਦੇ ਹੈਗੇ ਗੰਦਿਆਂ ਦੀਆਂ। ਨਾ ਭਾਈ ਆਪੇ ਲੈ ਜੂ ਰੱਬ, ਇਹਨਾਂ ਨੂੰ ਲੱਗਣਗੇ ਪਿਆਰੇ ਰੱਬ ਨੂੰ, ਜਿੱਦਣ ਰੱਬ ਨੂੰ ਪਿਆਰੇ ਹੋਣਾ ਹੋਏ ਜਾਣਾ।
ਕੱਚ ਚ ਲੈ ਕੇ
ਹੈਂ
ਤੇ
ਬੈਰੀ, ਕੱਚ ਚ ਲੈ ਕੇ ਮਾਰ
ਰੋਮ ਰੋਮ ਭਾਈਓ।
ਬੈਰੀ, ਕੱਚ ਚ ਲੈ ਲੈ।
ਵੈਰੀ ਕੱਚ ਚ ਲੈ ਕੇ ਆਇਆ ਕਰਕੇ ਮਾਰ ਦੂੰ।
ਆ ਨਹੀਂ ਆਈ ਭਾਈਓ।
ਰੋਮ ਰੋਮ
ਹਟ
ਰੋਮ ਰੋਮ ਭਾਈਓ।
ਅੱਲਾ, ਉਹ ਵੀ ਕਿਹੜਾ ਕੁਛ ਕਹਿੰਦੀ ਆ, ਮਿੱਠੀ ਤੇ ਜਾ ਨਾ ਓਏ, ਹਟ ਜਾ, ਬੱਚਾ ਹੈ ਮੇਰਾ ਬੱਚਾ।
ਰੋਮ ਰੋਮ
ਚੂੰਝ ਦੇਖ ਕਿਵੇਂ ਚਮਕਦੀ।
ਕੰਨੇ ਕਾ ਬੜਾ ਕਾਲਾ
ਮੌਸਮ ਤਾਂ ਵਧੀਆ ਹੋ ਗਿਆ, ਠੰਡਾ ਹੋ ਗਿਆ ਵਧੀਆ।
ਮਾਸਟਰ
ਮਾਸਟਰਪੀਸ।
ਬਾਈ ਕਾ।
ਇੱਧਰ ਆਈਏ ਹਮਾਰੇ ਬਾਲ।
ਉਹ ਬੂਟ ਪਾ ਲਏ ਉਹਨਾਂ ਨੇ ਤਾਂ।
ਇੱਧਰ ਆਈ। ਹਾਂ, ਇਹ ਬੂਟ ਮਸਾਂ ਮਿਲਦੇ ਆ, ਦੋ ਕਰੋੜ ਦੇ ਬੂਟ ਅੱਜ ਡੈਡੀ ਨੇ ਸਾਡੇ ਨੇ ਪਾ ਲਏ।
ਹੈਂ,
ਉਹ ਦਿਖਾਵਾਂਗੇ ਕਮਿੰਗ ਸੂਨ ਨੇ।
ਦੋ ਕਰੋੜ ਦੇ ਕਮਿੰਗ ਸੂਨ, let get
ਦੋ ਕਰੋੜ ਦੇ ਤਾਂ ਸਾਡਾ ਡੈਡੀ ਬੂਟ ਬੂਟ ਪਾਉਂਦਾ, ਉਹ ਟਾਵਾਂ ਟੱਲਾ ਹੀ ਬੰਦਾ ਪਾ ਸਕਦਾ ਦੋ ਕਰੋੜ।
ਦੋ ਕਰੋੜ ਦੇ
ਕੁੜਤਾ ਪਜਾਮਾ ਦੇਖੋ ਤੁਸੀਂ ਕਿੰਨੇ ਦਾ ਹੋਊ।
ਹੈ।
ਕੁੜਤਾ ਪਜਾਮਾ ਦੇਖ ਲਓ ਫਿਰ ਕਿੰਨੇ ਦਾ। ਦੇਖੋ ਦੇਖੋ ਬੂਟ, शानदार बूट। ये बूट कोई कोई डाल सकता है। चल चल बच्चे।
ਚੱਲ ਮੇਰੇ ਬੱਚਿਆ ਚੱਲ।
ਚਲੋ ਜੋਰ ਲਗਾ ਕਰ ਆਈਆ।
ਉਹ ਕਿੱਥੇ ਜਾ ਕੇ ਖੜੇ ਆ ਵੀ ਲੈ ਮਾਝੂ ਨੇ ਖੁੱਲਣਾ।
ਉਹ ਵਿਚਾਰੀ ਆਪ ਉਹਦਾ ਮੂੰਹ
ਉਹ ਤਾਂ ਆਪ ਨਹੀਂ ਪਿੱਛੇ ਤੇ ਖੱਚ ਹੁੰਦੀ, ਉਹ ਤਾਂ ਤੁਰਦੀ ਹੋਈ ਨਹੀਂ ਹੈਗੀ, ਮੱਖੀ ਆ ਜਾਂਦੀ ਆ ਆਪਦੀ ਸੀਟ ਤੇ ਆਪੇ ਹੀ।
ਉਹ ਤਾਂ ਮਿੱਠੀ ਉਹ ਆ।
ਮੇਰਾ ਤਾਂ ਆਟਾ ਵੀ ਗੁੰਨਿਆ ਪਿਆ
ਰੋਮ ਰੋਮ।
ਰੋਮ ਰੋਮ ਭਾਈਆ, ਰੋਮ ਰੋਮ
ਓਏ। ਹਟ ਮਾਥਾ ਬੜਾ ਮਾਰੂ, ਤੇਰੀ ਆਵਾਜ਼ ਖਰਾਬ ਹੁੰਦੀ ਹੈ।
ਰੋਮ ਰੋਮ ਭਾਈਆ।
ਇਹ ਹੈਗਾ ਕੀ ਹੈ, ਇਹਦਾ ਕੋਈ ਗੱਲ ਦਾ ਦੱਸੋ।
ਵੀਰੇ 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 ਵੀਰੇ, ਓਏ, ਇਹ ਇਹ ਰੋਮ ਰੋਮ ਕੀਤਾ, ਰੋਮ ਰੋਮ
ਹਟ ਜੋ।
ਮੈਨੂੰ ਕੀ ਪਤਾ।
ਰੋਮ ਰੋਮ ਹਿੱਲ ਗਿਆ ਇਹਦਾ।
ਉਹ ਇਹਨਾਂ ਨੇ ਉਹ ਵੀਡੀਓ ਦੇਖੀ ਸੀਗੀ ਜਿਹੜੀ ਏਸੀ ਕੀ ਸਰਵਿਸ ਕੈਸੇ ਕਰੇ, ਉਹ ਭਾਈ ਕਹਿੰਦਾ ਤੀ ਰੋਮ ਰੋਮ ਬਾਈ ਉਹ ਖੁੱਲ ਜਾਏਗਾ ਇਸਕਾ। ਮੈਂ ਤਾਂ ਆਟਾ ਗੁੰਨਿਆ ਹੋਇਆ ਦੇਖੀ, ਜੇ ਆਟਾ ਨਾ ਗੁੰਨਿਆ ਹੁੰਦਾ ਫੇਰ ਕੁਛ ਬਣਾ ਲੈਂਦੇ।
ਰੋਮ
ਚੱਲ ਮੀਂਹ ਤਾਂ ਪਈ ਹੋ ਜਾਣਾ, ਨਾਲੇ ਮੈਂ ਤਾਂ ਖੜਨ ਬੈਠਣ ਦੀ ਉਹ ਪ੍ਰੋਬਲਮ ਆ ਮੈਨੂੰ।
ਸਤਿ ਸ਼੍ਰੀ ਅਕਾਲ। ਦੇਖੋ,
ਤੇ ਕੰਨੀ ਹੋ ਗਈ, ਇੰਨੀ ਹੋ ਗਈ ਬੇਟੇ, ਇੰਨੀ ਹੋ ਗਈ।
ਕੋਈ ਲੈਣ ਦੇਣ ਨਹੀਂ।
ਉਹਨੂੰ ਦੀਂਦਾ ਉਹਦੀ ਫੀਡ ਪਈ ਉੱਥੇ। ਤੇ ਮੇਰੀ ਢੂਹੀ ਠੀਕ ਤਾਂ ਹੈਗੀ ਆ, ਵੀ ਜਦੋਂ ਮੈਂ ਮਤਲਬ ਬੈਠਦੀ ਆ ਨਾ, ਬੈਠਣ 'ਚ ਪ੍ਰੋਬਲਮ ਆ।
ਪੰਜਾਹ ਪੰਜਾਹ ਪਰਸੈਂਟ,
ਹੈ
ਤੇ
ਪੰਜਾਹ ਪਰਸੈਂਟ, ਪੰਜਾਹ ਵੀ ਨਹੀਂ,
ਫਿਫਟੀ ਵੀ ਨਹੀਂ ਗਈ, ਔਕਣ ਨਹੀਂ ਬੈਠਿਆ ਜਾਂਦਾ, ਬਿਨਾਂ ਬਿਨਾਂ ਸਪੋਰਟ ਤੋਂ ਨਹੀਂ ਬੈਠਿਆ ਜਾਂਦਾ।
ਤਰੇ ਪੂਰੇ ਪਾਸ ਨੂੰ ਮਾਰਕਸ ਦੇਣ ਬਸ।
ਢੂਹੀ ਲਾ ਕੇ ਜੇ ਬੈਠਾ ਜਾਂ ਬਸ ਫੇਰ ਠੀਕ ਆ,
ਤੇਤੀ ਪਰਸੈਂਟ ਆਈ।
ਮਸਾਂ ਹੀ ਵੀਹ ਪਰਸੈਂਟ।
ਬਾਕੀ ਚੱਲ ਕੋਈ ਗੱਲ ਨਹੀਂ, ਹੋ ਜੂ ਠੀਕ ਕਿਧਰੇ ਨਹੀਂ।
ਫੇਲ ਟੂ
ਤੇ ਮੈਂ ਕੱਲ ਪੀੜ੍ਹੀ ਤੇ ਬੈਠ ਕੇ ਹਨਾ ਉਹ ਬਣਾ ਲਈਆਂ ਰੋਟੀਆਂ, ਤੇ ਮੈਨੂੰ ਭੈਣਾਂ ਕਹਿੰਦੀਆਂ ਕਹਿੰਦੀਆਂ ਵੀ ਤੁਸੀਂ ਕਿਉਂ ਬੈਠੇ ਹਨਾ।
ਪਤਾ ਨਹੀਂ।
ਭੈਣ ਕਹਿੰਦੀ ਜਦ ਡਾਕਟਰ ਨੇ ਕਿਹਾ ਸੀ ਪਰਹੇਜ਼, ਫਿਰ ਰੱਖ ਤਾਂ ਲੈਂਦੀ ਪਰਹੇਜ਼। ਪਰ ਉਹੀ ਮੇਰਾ ਜੀ ਕੀਤਾ ਵੀ ਮੈਂ ਚੁੱਲ੍ਹੇ ਤੇ ਰੋਟੀ ਬਣਾ ਲਾਂ, ਤੇ ਨਾਲੇ ਮੈਂ ਚੁੱਲ੍ਹੇ ਤੇ ਉਹ ਪੀੜ੍ਹੀ ਦੇ ਉੱਪਰ ਉਹ ਰੱਖ ਲਿਆ ਸੀਗਾ ਟਿਊਬ, ਹਜ਼ਾਰ ਉਹਨੂੰ ਟਿਊਬ ਵੈਲ ਕਹੀ ਜਾਂਦਾ, ਟਿਊਬ 'ਚ ਹੀ ਰੱਖ ਕੇ ਉਹਦੇ ਉੱਤੇ ਬੈਠੀ ਸੀਗੀ ਹਨਾ।
ਟਿਊਬ ਵੈਲ ਟਿਊਬ ਵੈਲ
ਤੇ ਫੇਰ ਵੀ ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਹਾਂ ਯਾਰ ਇੱਥੇ ਵੈਪਰ ਫੇਰ ਓਏ,
ਤੇ ਕਿਆ ਸੁਣੋ ਮੱਛੀ ਵਾਲ
ਹੁਣ ਮੈਂ ਕੀ ਕਰਾਂ? ਪੰਜ ਪੂਰੇ ਵੱਜ ਗਏ, ਪੱਖਾ ਲਾ ਦੇ ਓਏ ਬਿੰਦ, ਲਾਈਟ ਲਾ ਦੇ।
ਮੰਮੀ ਮੱਛੀ ਵਾਲ ਬੰਦਾ
ਹਾਂ ਇਹ ਚੱਕ ਕੇ ਫਿਰੀ ਜਾਂਦਾ ਤਾਂ ਹੁਣ ਇਹਨੇ ਮੰਜੀ ਬਾਹਰ ਲੈ ਕੇ ਜਾਣੀ, ਮੰਜੀ ਚੱਕ ਲਾ।
ਆਂਦਾ ਮੈਂ ਮਾਰੀ ਮੱਛੀ।
ਚਲੋ ਬਾਹਰ ਜਾ ਕੇ ਬੈਠਦੇ ਆ, ਦੋ ਮਿੰਟ ਗੱਲਾਂ ਬਾਤਾਂ ਮਾਰਦੇ ਆ।
ਇਹ ਚੱਕ।
ਲਾਈ ਦੀ ਲਾਈਟ ਬੰਦ ਕਰ ਲਾ, ਕੱਲੀ ਵੀਡੀਓ ਵੀਡੀਓ ਚਾਹੀਦੀ ਹੈ।
ਪਾ ਦੇ। One two three start. ਹਾਏ ਹਾਏ,
ਦੇ ਤਾਂ ਹੋਊਗਾ ਵੀ ਕੁਛ।
ਹੋ ਗਿਆ, ਹੋ ਗਿਆ।
ਕੀ ਹੋ ਗਿਆ? ਇਹ ਤਾਂ ਸਾਰੀ ਹਲਦੀ ਥੱਲੇ ਚਲੀ ਗਈ।
ਉਹ ਇੱਕ ਵਾਰੀ ਹੋਰ ਪਾ ਤੇ ਸਾਰੀ ਪਾ ਤੇ ਦਿੱਤੀ।
ਆ ਹਲਦੀ ਤਾਂ ਮੈਂ ਪਾਤੀ। ਕੁਛ ਹੋਇਆ ਤਾਂ ਹੈ ਨਹੀਂ। ਸਾਡੇ ਨਾਲ ਤਾਂ ਕੁਛ ਨਹੀਂ ਹੋਇਆ ਹੈ। ਲੋਕ ਕਹਿੰਦੇ ਇਹ ਟ੍ਰੈਂਡ ਆ।
ਟਰੈਕਟ। ਕੁਛ ਨਹੀਂ ਹੋਇਆ। ਥੋੜੀ ਜਿਹੀ ਔਰ ਲੈ ਤੇ ਆ ਉੱਥੇ।
ਤੂੰ ਕੈਮਰਾ ਕਿਤੇ ਹਿਲਾਈ ਜਾਂਦਾ?
ਥੋੜੀ ਜਿਹੀ ਮੰਮੀ ਔਰ ਲੈ ਆ।
ਹੋਇਆ ਤਾਂ ਹੈ ਨਹੀਂ ਕੁਛ।
ਹਲਦੀ ਥੋੜੀ ਜਿਹੀ ਔਰ ਲੈ ਆ।
ਕਿ ਵੀ ਹਲਦੀ ਹੌਲੀ ਹੌਲੀ ਪਾਉਣੀ ਸੀ। ਚੱਲ ਇਹਨੂੰ ਘੋਲ ਕੇ ਦੇਖਦੇ ਆ, ਆਪਾਂ ਹੋਰ ਕੁਛ ਕਰ ਲੈਂਦੇ ਆ।
ਹੌਲੀ ਹੌਲੀ। ਏ ਚੱਕ ਏ।
ਕੁਛ ਹੋਇਆ?
ਕੁਛ ਨਹੀਂ ਹੋਇਆ।
ਮੱਛਰ ਜ਼ਰੂਰ ਆ ਗਿਆ।
ਕਿੱਥੇ ਆਏ?
ਆਹ ਦੇ ਫਿਰਦੇ ਦੋ ਦਾਣੇ ਜਿਹੇ ਮੇਰੇ।
ਉਹ ਚੱਲ ਮੰਮੀ। ਹਾਏ ਗਰਮੀ ਹੋਈ, ਪੱਖਾ ਤੋਂ ਲਾ ਲੈਤੇ।
ਕੁਛ ਹੋਇਆ ਤਾਂ ਹੈ ਨਹੀਂ ਯਾਰ।
ਓਏ ਓਏ ਭੁੱਖ।
ਲੋਕਾਂ ਦਾ ਕਿਵੇਂ ਹੋ ਜਾਂਦਾ?
ਫੇਕ ਆ ਜੀ, ਇਹ ਫੇਕ ਆ, ਇਹ ਫੇਕ ਆ।
ਇਹਦੇ ਨਾਲ ਤਾਂ ਪਹਿਲਾਂ ਚਾਨਣਾ ਵਧੀਆ ਸੀ।
ਚੱਲ ਮੰਮੀ, ਇਹਨੂੰ ਟੋਪ ਤੇ ਦੇਖ।
ਪੀ ਲਾ ਤੂੰ।
ਹੱਟ।
ਵੀਡੀਓ ਤਾਂ ਸਹੀ ਚੰਗੀ ਤਰ੍ਹਾਂ ਬਣਾ ਦੇ। ਕਿਸੇ ਲੋਟ ਵੀਡੀਓ ਤੇਰੀ ਬਣਦੀ ਨਹੀਂ, ਤੇਰਾ ਤਾਂ ਕੈਮਰਾ ਹੀ ਬਹੁਤ ਘਮਾਉਣਾ। ਲਾ ਹਾਏ, ਤੂੰ ਇੰਨਾ ਕੈਮਰਾ ਕਾਸ ਨੂੰ ਹਿਲਾਈ ਜਾਂਦਾ? ਲੋ, ਮੈਨੂੰ ਤਾਂ ਲੱਗਦਾ ਯਾਰ ਕਮਲਾ ਹੋ ਗਿਆ। ਵੀਡੀਓ ਪਾਉਣੀ ਆ ਮੈਂ ਇਹ।
ਅੱਛਾ ਮੈਂ
ਆ ਤੇਰਾ ਬ- ਬ- ਇੱਕੋ ਦਮ ਉਹਨੂੰ ਇੱਕ ਮਾਤਰ ਕੈਮਰਾਮੈਨ ਬਣ। ਚਲੋ, ਹੋ ਗਿਆ ਐਕਸਪੈਰੀਮੈਂਟ।
ਹੋ ਗਿਆ ਕੁਛ।
ਚਲ ਬੰਦ ਕਰ।
ਇਹਨੂੰ ਮੰਮੀ ਟੋਪ ਤੇ ਫਿਰ ਤੂੰ ਹੱਥ ਦੇਖੀ।
ਦੁਬਾਰਾ ਤੋਂ।
ਹਾਂ।
ਬਸ ਕਰ, ਮੇਰੀ ਹਲਦੀ ਇੱਕ ਦਿਨ ਦੀ ਸਬਜ਼ੀ।